428 ਤੇ ਤੀਜੇ ਪਾਤਸ਼ਾਹ ਜੀ ਦੀ ਅਸ਼ਟਪਦੀ ਹੈ। ਆਓ ਆਪਾਂ ਇਸ ਨੂੰ ਵਿਚਾਰਦੇ ਹਾਂ, ਵਿਚਾਰਨ ਦੀ ਕੋਸ਼ਿਸ਼ ਕਰਦੇ ਹਾਂ। ਆਪਾਂ ਗਿਆਨੀ ਨਹੀਂ ਹਾਂ ਕਿ ਆਪਾਂ ਨੂੰ ਬਾਣੀ ਦੀ ਸਾਰੀ ਸਮਝ ਆ ਗਈ, ਆਪਾਂ ਤਾਂ ਸਿੱਖ ਰਹੇ ਹਾਂ। ਸੋ ਆਓ ਸਿੱਖੀਏ। ਆਸਾ ਮਹਲਾ ਤੀਜਾ। ਅੰਮ੍ਰਿਤ ਜਿਨਾ ਚਾਖਿਓਨ ਰਸ ਆਇਆ ਸਹਿਜ ਸੁਭਾਏ। ਇੱਥੇ ਇੱਕ ਮਾਤਰਾ ਦੀ ਵੀ ਜਦੋਂ ਗਲਤੀ ਲੱਗਦੀ ਹੈ ਨਾ, ਤੇ ਅਰਥ ਬਦਲ ਜਾਂਦੇ ਹੈ। ਅੰਮ੍ਰਿਤ ਜਿਨਾ ਚਖਾਇਓਨ, ਚਖਾਇਓਨ ਯਾਨੀ ਉਸ ਪ੍ਰਭੂ ਨੇ ਜਿਨ੍ਹਾਂ ਨੂੰ ਅੰਮ੍ਰਿਤ ਰੂਪੀ ਰਸ ਗੁਰੂ ਦੇ ਰਾਹੀਂ ਦੇ ਦਿੱਤਾ, ਰਸ ਆਇਆ, ਉਹਨਾਂ ਨੂੰ ਹੀ ਇਹ ਅੰਮ੍ਰਿਤ ਰਸ ਮਿਲਿਆ ਸਹਿਜ ਸੁਭਾਏ, ਤੇ ਫਿਰ ਉਹ ਪਰਮਾਤਮਾ ਦੇ ਪਿਆਰ ਵਿੱਚ ਟਿਕ ਗਏ ਸਹਿਜ ਹੀ। ਦੇਖੋ ਕਿੰਨੀ ਪਿਆਰੀ ਪੰਕਤੀ ਹੈ, ਜਿਨ੍ਹਾਂ ਉੱਤੇ ਅਕਾਲ ਪੁਰਖ ਵਾਹਿਗੁਰੂ ਨੇ ਆਪ ਮਿਹਰ ਕਰਕੇ ਗੁਰੂ ਦੇ ਰਾਹੀਂ ਇਹ ਅੰਮ੍ਰਿਤ ਰਸ ਯਾਨੀ ਬਾਣੀ ਦਾ ਗਿਆਨ ਦੇ ਦਿੱਤਾ, ਚਖਾ ਦਿੱਤਾ, ਉਹਨਾਂ ਨੂੰ ਹੀ ਫਿਰ ਸਵਾਦ ਆਇਆ ਸਹਿਜ ਸੁਭਾਏ। ਉਹ ਫਿਰ ਸਹਿਜ ਹੀ ਪਰਮਾਤਮਾ ਦੀ ਅਡੋਲ ਆਤਮਿਕ ਅਡੋਲਤਾ ਵਿੱਚ ਟਿਕ ਗਏ ਤੇ ਪਰਮਾਤਮਾ ਨੂੰ ਯਾਦ ਕਰਨਾ ਸ਼ੁਰੂ ਕਰ ਦਿੱਤਾ। ਸੱਚਾ ਬੇਪਰਵਾਹ ਹੈ ਤਿਸਨੋ ਤਿਲ ਨ ਤਮਾਏ। ਉਹ ਮਾਲਕ ਤੇ ਬੇਮੁਥਾਜ ਹੈ, ਉਹਨੂੰ ਤਾਂ ਤਿਲ ਜਿੰਨੀ ਵੀ ਤਮਾ ਨਹੀਂ ਵੀ ਅਸੀਂ ਉਹਦੀਆਂ ਮੁਥਾਜੀਆਂ ਕਰੀਏ ਜਾਂ ਅਸੀਂ ਉਹਦੀਆਂ ਸਿਫਤਾਂ ਕਰੀਏ, ਉਹਨੂੰ ਕੋਈ ਲਾਲਚ ਨਹੀਂ। ਇਹ ਬੰਦੇ ਨੂੰ ਫਿਰ ਸਮਝ ਆ ਜਾਂਦੀ ਹੈ ਗੁਰੂ ਜੀ ਕੋਲੋਂ, ਫਿਰ ਉਹ ਰਸ ਆਉਂਦਾ ਹੈ, ਕਿਉਂਕਿ ਇਹ ਰਸ ਪਰਮਾਤਮਾ ਦੀ ਯਾਦ ਰੂਪੀ ਦਾ ਜਿਹੜਾ ਰਸ ਹੈ ਨਾ, ਇਹ ਤਾਂ ਹੀ ਆਉਂਦਾ ਜੇ ਅਸੀਂ ਗੁਰੂ ਤੋਂ ਮੱਤ ਲੈ ਲਈਏ। ਆਓ ਹੁਣ ਮੇਨ ਥੀਮ, ਮਤਲਬ ਇਸ ਅਸ਼ਟਪਦੀ ਦਾ ਅਸਲੀ ਤੱਤ ਕੀ ਹੈ, ਆਪਾਂ ਉਹ ਪੜ੍ਹਦੇ ਹਾਂ। ਅੰਮ੍ਰਿਤ ਸੱਚਾ ਵਰਸਦਾ ਗੁਰਮੁਖਾਂ ਮੁਖ ਪਾਏ। ਗੁਰੂ ਜੀ ਕਹਿੰਦੇ ਸਦਾ ਥਿਰ ਰਹਿਣ ਵਾਲਾ ਸੱਚਾ ਪਰਮਾਤਮਾ, ਆਤਮਿਕ ਜੀਵਨ ਦੇਣ ਵਾਲਾ ਉਹ ਜਲ ਹਰ ਥਾਂ ਹੀ ਮੌਜੂਦ ਹੈ। ਦੇਖੋ ਕਿਹੜੀ ਪਿਆਰੀ ਗੱਲ ਗੁਰੂ ਜੀ ਕਹਿੰਦੇ ਆ, ਅੰਮ੍ਰਿਤ ਸੱਚਾ ਵਰਸਦਾ, ਉਹ ਤੇ ਸਾਰੇ ਕਿਤੇ ਵਰਖ ਰਿਹਾ, ਕਿਉਂਕਿ ਉਹਦੇ ਨਾਲ ਹੀ ਸਾਰਾ ਸੰਸਾਰ ਚੱਲ ਰਿਹਾ ਨਾ, ਉਸੇ ਕਰਕੇ ਹੀ ਸਭ ਕੁਝ ਹੋ ਰਿਹਾ ਨਾ। ਉਹ ਤੇ ਅੰਮ੍ਰਿਤ ਸਾਰੇ ਕਿਤੇ ਵਰਖਦਾ, ਪਰ ਗੁਰਮੁਖਾਂ ਮੁਖ ਪਾਏ, ਪਰ ਜਿਹੜਾ ਗੁਰੂ ਦੀ ਮੱਤ ਲੈ ਲੈਂਦਾ ਨਾ, ਉਹ ਪਰਮਾਤਮਾ ਦੇ ਸਨਮੁਖ ਹੋ ਜਾਂਦਾ।
ਦੇਖੋ, ਦੋ ਚੀਜ਼ਾਂ ਨੇ। ਆਪਾਂ ਹਰ ਟਾਈਮ ਆਪਾਂ ਨੂੰ ਬਹੁਤ ਬੰਦੇ ਮਿਲਦੇ ਆ ਰੋਜ਼, ਮਿਲਦੇ ਤਾਂ ਬਹੁਤ ਨੇ ਨਾ, ਪਰ ਅਸੀਂ ਉਹਨਾਂ ਬੰਦਿਆਂ ਨਾਲ ਹੀ ਆਪਣੀ ਸਾਂਝ ਪਾਉਂਦੇ ਹਾਂ ਵਿਚਾਰਾਂ ਦੀ ਜਿਨ੍ਹਾਂ ਨਾਲ ਸਾਡੀ ਜਾਣ ਪਛਾਣ ਹੁੰਦੀ ਹੈ। ਉਹਨਾਂ ਨਾਲ ਅਸੀਂ ਵਿਸ਼ੇਸ਼ ਤੌਰ ਤੇ ਖੜ੍ਹ ਕੇ ਗੱਲ ਕਰਦੇ ਹਾਂ, ਵਿਚਾਰ ਵਟਾਂਦਰਾ ਕਰਦੇ ਹਾਂ। ਸਾਰੇ ਸੰਸਾਰ ਨੂੰ ਵੇਖ ਤਾਂ ਰਿਹਾ ਉਹ ਮਾਲਕ, ਪਰ ਜਿਹੜੇ ਉਹਨੂੰ ਗੁਰੂ ਦੇ ਰਾਹੀਂ ਸਮਝ ਲੈਂਦੇ ਆ ਨਾ, ਜਾਣ ਪਛਾਣ ਕਰ ਲੈਂਦੇ ਆ ਨਾ ਉਹਦੇ ਨਾਲ, ਫਿਰ ਉਹ ਉਹਦੇ ਸਨਮੁਖ ਰਹਿੰਦੇ ਆ। ਸਨਮੁਖ ਹੋਣਾ ਵੱਖਰੀ ਗੱਲ ਹੈ ਤੇ ਵੇਖਣਾ ਵੱਖਰੀ ਗੱਲ ਹੈ। ਹੁਣ ਇਸ ਨੂੰ ਮੈਂ ਬਾਣੀ ਵਿੱਚੋਂ ਹੀ ਸਮਝਾ ਦੇਵਾਂ ਤੁਹਾਨੂੰ। ਸਤਿਗੁਰ ਨੂੰ ਸਭ ਕੋ ਦੇਖਦਾ, ਜੇਤਾ ਜਗਤ ਸੰਸਾਰ, ਡਿਠਿਆਂ ਮੁਕਤ ਨਾ ਹੋਵਈ, ਜਿਚਰ ਸ਼ਬਦ ਨਾ ਕਰੇ ਵਿਚਾਰ। ਸ਼ਬਦ ਦੇ ਵਿਚਾਰ ਨਾਲ ਸਾਡੀ ਜਾਣ ਪਛਾਣ ਹੋਣੀ ਹੈ, ਅਸੀਂ ਸਨਮੁਖ ਹੋਣਾ ਮਾਲਕ ਦੇ। ਨਹੀਂ ਤੇ ਫਿਰ ਗੁਰੂ ਜੀ ਨੂੰ ਦਰਸ਼ਨ ਕਰਿਆ, ਗੁਰੂ ਜੀ ਨੂੰ ਦੂਰੋਂ ਦੇਖਿਆ ਨਹੀਂ ਸਾਡਾ ਕੁਝ ਬਣਨਾ। ਮਨ ਸਦਾ ਹਰਿਆਵਲਾ, ਸਹਿਜੇ ਹਰ ਗੁਣ ਗਾਏ ਰਹਾਉ। ਜਿਹੜੇ ਅਡੋਲ ਅਵਸਥਾ ਵਿੱਚ ਟਿਕ ਕੇ ਉਸ ਮਾਲਕ ਦੇ ਹਮੇਸ਼ਾ ਗੁਣ ਗਾਉਂਦੇ ਰਹਿੰਦੇ ਆ, ਉਹਨਾਂ ਦਾ ਮਨ ਹਮੇਸ਼ਾ ਫਿਰ ਪਰਮਾਤਮਾ ਨਾਲ ਜੁੜਿਆ ਰਹਿੰਦਾ ਹੈ ਤੇ ਖੇੜੇ ਵਿੱਚ ਰਹਿੰਦਾ ਹੈ, ਆਨੰਦ ਵਿੱਚ ਰਹਿੰਦਾ ਹੈ। ਰਹਾਉ ਦਾ ਬੰਦ ਹੈ। ਗੁਰੂ ਜੀ ਕੀ ਸਮਝਾਉਂਦੇ ਹੈ ਕਿ ਉਹ ਪਰਮਾਤਮਾ ਦਾ ਨਾਮ ਰੂਪੀ ਰਸਤਾ ਸਾਰੇ ਕਿਤੇ ਹੀ ਵਰਸ ਰਿਹਾ ਹੈ, ਪਰ ਕਿਸੇ ਗੁਰਮੁਖ ਬੰਦੇ ਨੂੰ ਜਿਹੜਾ ਗੁਰੂ ਦੀ ਗੱਲ ਮੰਨ ਲੈਂਦਾ, ਉਹ ਗੁਰੂ ਦੇ ਪਰਮਾਤਮਾ ਦੇ ਸਨਮੁਖ ਹੋ ਜਾਂਦਾ ਹੈ। ਤੇ ਜਿਹੜਾ ਫਿਰ ਪਰਮਾਤਮਾ ਦੇ ਸਨਮੁਖ ਹੋ ਜਾਂਦਾ ਹੈ, ਉਹ ਸਹਿਜ ਵਿੱਚ ਰਹਿੰਦਾ ਹੈ, ਉਸ ਮਾਲਕ ਦੇ ਗੁਣ ਗਾਉਂਦਾ ਰਹਿੰਦਾ, ਮਤਲਬ ਉਸ ਮਾਲਕ ਦੇ ਹੁਕਮ ਵਿੱਚ ਚੱਲਣਾ ਸ਼ੁਰੂ ਕਰ ਦਿੰਦਾ ਹੈ। ਮਨ ਸਦਾ ਹਰਿਆਵਲਾ, ਉਹਦਾ ਜੀਵਨ ਆਨੰਦਮਈ ਹੋ ਜਾਂਦਾ ਹੈ। ਹੁਣ ਇੱਥੇ ਇਹ ਨਹੀਂ ਵੀ ਉਹਨੂੰ ਦੁੱਖ ਨਹੀਂ ਆਉਂਦੇ, ਦੁੱਖ ਤਾਂ ਉਹਨੂੰ ਆਉਂਦੇ ਹੈ, ਪਰ ਉਹਨਾਂ ਨੂੰ ਦੁੱਖਾਂ ਨੂੰ ਦੂਰ ਕਰਨ ਦੀ ਤੇ ਬਿਪਤਾਵਾਂ ਵੀ ਉਹਨੂੰ ਆਉਂਦੀਆਂ ਨੇ ਤੇ ਬਿਪਤਾਵਾਂ ਨੂੰ ਦੂਰ ਕਰਨ ਦੀ ਸਮਝ ਉਹਨੂੰ ਆ ਜਾਂਦੀ ਹੈ, ਝੱਲਣੀਆਂ ਆ ਜਾਂਦੀਆਂ ਨੇ। ਮਨਮੁਖ ਸਦਾ ਦੁਹਾਗਣੀ, ਦਰ ਖੜੀਆਂ ਬਿਲ ਲਾਹੇ। ਦੂਜੇ ਬੰਨੇ ਜਿਹੜੇ ਬੰਦੇ ਆਪਣੀ ਮਨ ਦੀ ਮੰਨਤਾਵਾਂ ਨੂੰ ਮੰਨਦੇ ਆ, ਹਨ ਤਾਂ ਉਹ ਵੀ ਪਰਮਾਤਮਾ ਦੇ ਕੋਲ ਹੀ, ਉਹਦੇ ਦਰ ਤੇ ਹੀ ਖੜੇ ਆ, ਪਰ ਬਿਲ ਲਾ ਰਹੇ ਆ, ਜਾਣੀ ਕਲਪਨਾ ਵਿੱਚ ਪਏ ਹੋਏ ਆ, ਬਿਲਕ ਰਹੇ ਆ। ਦੇਖੋ ਗੁਰੂ ਜੀ ਕਿੰਨੀ ਪਿਆਰੀਆਂ ਗੱਲਾਂ ਦੱਸਦੇ। ਪਰਮਾਤਮਾ ਤੇ ਭੁੱਲਿਆ ਸਾਰੇ ਰੋਗ ਵਿਆਪਦੇ ਆ। ਜਿਨ੍ਹਾਂ ਪਿਰ ਕਾ ਸਾਦ ਸਵਾਦ ਨ ਆਇਓ, ਜੋ ਧੁਰ ਲਿਖਿਆ ਸੋ ਕਮਾਹੇ। ਗੁਰੂ ਜੀ ਕਹਿੰਦੇ ਉਹਨਾਂ ਦੇ ਸਾਰੇ ਨਹੀਂ, ਉਹਨਾਂ ਦੇ ਸੰਸਕਾਰ ਹੀ ਐਸੇ ਬਣ ਗਏ ਆ। ਤੇ ਆਪਣੇ ਸੰਸਕਾਰ, ਹੁਣ ਸਾਡੇ ਮਾਇਆਵੀ ਸੰਸਕਾਰ ਬਣ ਗਏ ਬਚਪਨ ਤੋਂ ਹੀ।
ਪਹਿਲਾਂ ਮਾਂ ਪਿਓ ਦੇ ਨੂੰ ਵੇਖਦੇ ਰਹੇ ਮਾਇਆ ਵਾਲੇ ਚੱਕਰ ਵਿੱਚ ਵੀ ਇਹ ਵੀ ਮਾਇਆ ਦੇ ਚੱਕਰ ਵਿੱਚ ਨੇ। ਫਿਰ ਸਕੂਲ ਵਿੱਚ ਗਏ ਤੇ ਸਾਨੂੰ ਸਕੂਲੀ ਜਿਹੜੀ ਵਿੱਦਿਆ ਦਿੱਤੀ ਜਾਂਦੀ ਹੈ, ਉਹ ਵੀ ਸਾਨੂੰ ਪੈਸਾ ਕਮਾਉਣ ਵਾਲੀਆਂ ਮਸ਼ੀਨਾਂ ਬਣਾਇਆ ਜਾਂਦਾ। ਉੱਥੇ ਵੀ ਅਸੀਂ ਪੈਸਾ ਕਮਾਉਣ ਦੇ ਢੰਗ ਸਿੱਖੇ ਨਵੇਂ ਨਵੇਂ। ਫਿਰ ਅਸੀਂ ਬਿਜ਼ਨਸ ਵਪਾਰ ਸਿੱਖਣ ਗਏ, ਉੱਥੇ ਵੀ ਸਾਨੂੰ ਪੈਸਾ ਬਣਾਉਣ ਦਾ ਢੰਗ ਦੱਸਿਆ ਗਿਆ। ਆਤਮਿਕ ਗਿਆਨ ਤੋਂ ਅਸੀਂ ਵਾਂਝੇ ਰਹਿੰਦੇ ਗਏ। ਜਦੋਂ ਸਾਡੇ ਇੰਨੇ ਸਾਲ ਇਸ ਮਾਇਆਵੀ ਸੰਸਾਰ ਨੂੰ ਸਿੱਖਣ ਵਾਸਤੇ ਲੱਗ ਗਏ ਤੇ ਸਾਡਾ ਆਤਮਿਕ ਜੀਵਨ ਸੀ ਜਿਹੜਾ, ਉੱਚਾ ਸੁੱਚਾ ਕਰੈਕਟਰ ਸੀ ਜਿਹੜਾ, ਉਹ ਡਾਊਨ ਚਲੇ ਗਿਆ, ਕਿਉਂਕਿ ਸਾਨੂੰ ਮਾਇਆਵੀ ਸੋਚ ਪੈਦਾ ਹੋ ਗਈ ਸਾਡੇ ਅੰਦਰ। ਸੋ ਗੁਰੂ ਜੀ ਕਹਿੰਦੇ ਜਿਹੜਾ ਉਹਨਾਂ ਦੇ ਅੰਦਰ ਲਿਖਿਆ ਗਿਆ ਸੰਸਕਾਰ, ਇਹ ਹੁਣ ਫਿਰ ਉਹਨਾਂ ਨੂੰ ਮਾਲਕ ਨਾਲ ਮਿਲਣ ਨਹੀਂ ਦਿੰਦਾ। ਜਿਨ੍ਹਾਂ ਪਿਰ ਕਾ ਸਵਾਦ ਨਾ ਆਇਓ, ਉਹਨਾਂ ਨੂੰ ਫਿਰ ਮਾਲਕ ਦਾ ਇਹ ਨਾਮ ਰੂਪੀ ਰਸ ਦਾ ਸਵਾਦ ਨਹੀਂ ਆਉਂਦਾ, ਕੌੜਾ ਲੱਗਦਾ। ਗੁਰਮੁਖ ਬੀਜੈ ਸੱਚ ਜੰਮੈ ਸੱਚ ਨਾਮ ਵਪਾਰ। ਜਿਹੜਾ ਗੁਰੂ ਦੀ ਮੱਤ ਲੈ ਲੈਂਦਾ ਉਹ ਫਿਰ ਆਪਣੇ ਅੰਦਰ ਸੰਸਕਾਰ ਸੱਚੇ ਦੇ ਬੀਜਦਾ, ਸੱਚ ਦੇ ਸੰਸਕਾਰ ਬੀਜਦਾ ਤੇ ਫਿਰ ਉੱਥੇ ਉਗਦਾ ਵੀ ਸੱਚ ਹੈ, ਉੱਥੇ ਫਿਰ ਉਗਦਾ ਵੀ ਸੱਚ ਹੈ ਤੇ ਫਿਰ ਉਹ ਵਪਾਰ ਵੀ ਸੱਚ ਨਾਲ ਹੀ ਕਰਦਾ ਹੈ, ਯਾਨੀ ਆਪਣੇ ਜੀਵਨ ਨੂੰ ਸੱਚਾ ਸੁੱਚਾ ਬਣਾ ਲੈਂਦਾ ਹੈ। ਜੋ ਇਤ ਲਾਹੇ ਲਾਇਨ ਭਗਤੀ ਦੇ ਭੰਡਾਰ। ਗੁਰੂ ਨਾਨਕ ਸਾਹਿਬ ਜੀ ਕਿੰਨੀ ਪਿਆਰੀ ਗੱਲ ਕਹਿੰਦੇ ਹੈ ਕਿ ਜੋ ਇਤ ਲਾਏ ਲਾਹੇ ਲਾਇਨ, ਜਿਹੜੇ ਇਸ ਲਾਹੇ ਵਿੱਚ ਉਸ ਮਾਲਕ ਨੇ ਲਾ ਦਿੱਤੇ, ਸਮਝੋ ਉਹਨਾਂ ਨੂੰ ਭਗਤੀ ਦਾ ਭੰਡਾਰ ਦੇ ਦਿੱਤਾ। ਦੇਖੋ ਹੁਣ ਗੁਰੂ ਨਾਨਕ ਸਾਹਿਬ ਜੀ ਜਿਸ ਭਗਤੀ ਦੀ ਗੱਲ ਕਰ ਰਹੇ ਆ, ਉਹਨੂੰ ਆਪਾਂ ਸਮਝੀਏ। ਉਹ ਭਗਤੀ ਦੂਜੀਆਂ ਭਗਤੀਆਂ ਨਾਲੋਂ ਜ਼ਿਆਦਾ ਮਹਿੰਗੀ ਹੈ, ਕਿਉਂਕਿ ਜੇ ਇੱਕ ਬੰਦਾ ਆਪਣਾ ਸਾਰਾ ਸੰਸਾਰ ਦਾ ਮਾਲ ਅਸਬਾਬ ਛੱਡ ਕੇ ਜੰਗਲਾਂ ਬੀਆਬਾਨ ਵਿੱਚ ਬਹਿ ਜਾਏ ਤੇ ਕਹੇ ਮੈਂ ਭਗਤੀ ਕਰਦਾ, ਉਹ ਤੇ ਸੌਖਾ ਹੈ, ਪਰ ਉਸ ਮਾਲ ਅਸਬਾਬ ਉਸ ਮਾਇਆ ਦੇ ਵਿੱਚ ਰਹਿੰਦੇ ਹੋਇਆਂ ਉਸ ਮਾਇਆ ਨੂੰ ਤਿਆਗਣਾ, ਇਹ ਹੈ ਭਗਤੀ। ਇਹ ਬਹੁਤ ਔਖੀ ਹੈ, ਖੰਡੇ ਦੀ ਧਾਰ ਨਾਲੋਂ ਤਿੱਖੀ ਹੈ, ਕਿਉਂਕਿ ਖੰਡੇ ਦੀ ਧਾਰ ਤੇ ਤੁਰਨਾ, ਇੱਕ ਪਾਸੇ ਮਾਇਆ, ਇੱਕ ਪਾਸੇ ਅਕਾਲ ਪੁਰਖ ਵਾਹਿਗੁਰੂ ਦੀ ਯਾਦ ਹੈ, ਤੇ ਫਿਰ ਇਸ ਧਾਰ ਤੇ ਤੁਰਨਾ। ਗੁਰਮੁਖ ਸਦਾ ਸੁਹਾਗਣੀ ਪੈ ਭਗਤ ਸਿੰਗਾਰ। ਗੁਰੂ ਜੀ ਕਹਿੰਦੇ ਜਿਹੜੇ ਗੁਰੂ ਦੀ ਮੱਤ ਲੈ ਲੈਂਦੇ ਆ ਨਾ, ਉਹ ਹਮੇਸ਼ਾ ਭਾਗਾਂ ਵਾਲੇ ਬਣ ਜਾਂਦੇ ਆ। ਕਾਰਨ ਕੀ ਹੈ? ਭੈ ਭਗਤ, ਜਾਣੀ ਪ੍ਰਮਾਤਮਾ ਦੇ ਨਿਰਮਲ ਭਉ ਅਦਬ ਸਤਕਾਰ ਵਿੱਚ ਰਹਿ ਕੇ ਉਹ ਪ੍ਰਮਾਤਮਾ ਨੂੰ ਯਾਦ ਰੱਖਦੇ ਆ, ਇਹ ਮਨ ਦਾ ਸ਼ਿੰਗਾਰ ਬਣਾ ਲੈਂਦੇ ਆ।
ਇਹ ਸ਼ਿੰਗਾਰ ਉਹ ਕਰ ਲੈਂਦੇ ਆ, ਜਿਹਨੇ ਆਪਣੇ ਜੀਵਨ ਨੂੰ ਆਤਮਿਕ ਤੌਰ ਤੇ ਸ਼ਿੰਗਾਰ ਲੈਂਦੇ ਆ। ਅਣਦਿਨ ਰਾਵੈ ਪਿਰ ਆਪਣਾ, ਸੱਚ ਰੱਖੈ ਉਰ ਧਾਰ। ਸੱਚ ਹਮੇਸ਼ਾ ਰਹਿਣ ਵਾਲਾ ਉਹ ਪਰਮਾਤਮਾ, ਸ਼ਕਤੀ, ਐਨਰਜੀ ਜਿਹਦੇ ਨਾਲ ਚੱਲ ਰਹੇ ਆ, ਉਹਨੂੰ ਚੇਤੇ ਵਿੱਚ ਰੱਖਦੇ ਆ, ਉਹਦੇ ਹੁਕਮ ਵਿੱਚ ਤੁਰਦੇ ਆ। ਰੱਖੈ ਉਰ ਧਾਰ, ਆਪਣੇ ਹਿਰਦੇ ਵਿੱਚ ਵਸਾ ਕੇ ਰੱਖਦੇ ਆ। ਅਨਦਿਨ ਰਾਵੈ ਪਿਰ ਆਪਣਾ, ਉਹ ਹਮੇਸ਼ਾ ਆਪਣੇ ਪਰਮਾਤਮਾ ਦੇ ਮੇਲ ਨੂੰ ਮਹਿਸੂਸ ਕਰਦੇ ਆ। ਫਿਰ ਉਹ ਕੀ ਸੋਚਦੇ ਆ? ਮੈਂ ਨਹੀਂ ਕਰ ਰਿਹਾ, ਮੈਂ ਕੁਝ ਨਹੀਂ ਕਰ ਰਿਹਾ, ਉਹ ਅਕਾਲ ਪੁਰਖ ਵਾਹਿਗੁਰੂ ਦੀ ਸ਼ਕਤੀ ਮੇਰੇ ਅੰਦਰ ਹੈ ਨਾ ਜਿਹੜੀ, ਉਹ ਮੇਰੇ ਤੋਂ ਸਭ ਕੁਝ ਕਰਾਈ ਜਾ ਰਹੀ ਹੈ, ਉਹ ਕਰਾ ਰਹੀ ਹੈ, ਉਹ ਬਲ ਹੈ ਮੇਰੇ ਅੰਦਰ, ਉਹ ਬਲ ਸਭ ਕੁਝ ਕਰ ਰਿਹਾ ਹੈ। ਉਹ ਹਮੇਸ਼ਾ ਆਪਣੇ ਪ੍ਰਭੂ ਦੇ ਮਿਲਾਪ ਵਿੱਚ ਰਹਿੰਦੇ ਆ। ਇਹਨੂੰ ਕਹਿੰਦੇ ਆ 24 ਘੰਟੇ ਦਾ ਸਿਮਰਨ। ਬਾਣੀ ਪੜ੍ਹੋਗੇ ਨਾ, ਜਿਉਂ-ਜਿਉਂ ਬਾਣੀ ਪੜ੍ਹੋਗੇ ਫਿਰ ਸਮਝ ਵਿੱਚ ਆਊਗਾ ਕਿ ਗੁਰੂ ਜੀ ਕਿਸ ਰਸਤੇ ਨੂੰ ਸਾਨੂੰ ਦੱਸ ਰਹੇ ਨੇ। ਜਿਨਾ ਪਿਰ ਰਾਵਿਆ ਆਪਣਾ, ਤਿੰਨਾ ਬਿਟੋਂ ਬਲ ਜਾਉ। ਗੁਰੂ ਜੀ ਕਹਿੰਦੇ ਇਸ ਤਰ੍ਹਾਂ ਜਿਨ੍ਹਾਂ ਨੇ ਆਪਣੇ ਪਰਮਾਤਮਾ ਨੂੰ ਪ੍ਰਾਪਤ ਕਰ ਲਿਆ ਨਾ, ਜਿਹੜੇ ਆਪਣੇ ਪ੍ਰਭੂ ਨਾਲ ਮੌਜਾਂ ਮਾਣਦੇ ਆ ਨਾ, ਮੈਂ ਵੀ ਉਹਨਾਂ ਤੋਂ ਕੁਰਬਾਨ ਜਾਂਦਾ। ਕਿੰਨਾ ਅੱਛਾ ਜੀਵਨ ਹੋਏਗਾ ਉਹਨਾਂ ਦਾ। ਸਦਾ ਪਿਰ ਕੇ ਸੰਗ ਰਹੈ, ਵਿੱਚੋਂ ਆਪ ਗਵਾਏ। ਸਾਡੇ ਵਿੱਚ ਤੇ ਪਰਮਾਤਮਾ ਵਿੱਚ ਵਿੱਥ ਕਾਹਦੀ ਹੈ ਨਾ, ਕੰਧ ਕਾਹਦੀ ਹੈ ਨਾ, ਕੂੜ ਦੀ ਕੰਧ ਹੈ। ਕੀ ਕੂੜ ਦੀ ਕੰਧ? ਕਿ ਪਰਮਾਤਮਾ ਲਹਿਦਾ ਤੇ ਅਸੀਂ ਲਹਿਦਾ। ਬਸ ਇਹੀ ਤੋੜਨੀ ਹੈ, ਵਿੱਚੋਂ ਆਪ ਗਵਾਏ। ਜਦੋਂ ਅਸੀਂ ਆਪਣੀ ਇਸ ਮੈਂ ਮੇਰੀ ਨੂੰ ਖਤਮ ਕਰ ਦਿਆਂਗੇ, ਸਦਾ ਪਿਰ ਕੇ ਸੰਗ ਰਹੈ, ਉਸ ਮਾਲਕ ਨਾਲ ਹਮੇਸ਼ਾ ਜੁੜੇ ਰਹਿੰਦੇ ਆ। ਗੁਰੂ ਜੀ ਕਹਿੰਦੇ ਉਹ ਫਿਰ ਕਿਉਂਕਿ ਉਹ ਆਪਣੀ ਅਪਣੱਤ ਨੂੰ ਖਤਮ ਕਰ ਦਿੰਦੇ ਆ ਵੀ ਮੈਂ ਕਰਦਾ, ਮੈਂ ਆਇਆ, ਮੈਂ ਆਇਆ, ਉਹਦੀ ਮੈਂ ਮੇਰੀ ਹੈ ਜਿਹੜੀ ਖਤਮ ਹੋ ਜਾਂਦੀ। ਉਹਨੂੰ ਪਤਾ ਲੱਗ ਜਾਂਦਾ ਹੈ ਉਹ ਅਕਾਲ ਪੁਰਖ ਵਾਹਿਗੁਰੂ ਦੀ ਸ਼ਕਤੀ ਹੀ ਮੈਨੂੰ ਚਲਾ ਰਹੀ ਹੈ ਤੇ ਉਹ ਮੇਰੇ ਨਾਲ ਹੈ। ਉਹ ਹਮੇਸ਼ਾ ਉਹਨੂੰ ਮਹਿਸੂਸ ਕਰਦੇ ਹੈ। ਫਿਰ ਐਸੇ ਜੀਵ ਤਨ ਮਨ ਸੀਤਲ ਮੁਖ ਉਜਲੇ, ਪਿਰ ਕੈ ਭਾਏ ਪਿਆਰ। ਉਹਨਾਂ ਨੂੰ ਪ੍ਰਭੂ ਪਤੀ ਪਰਮਾਤਮਾ ਨਾਲ ਪਿਆਰ ਪੈ ਜਾਂਦਾ, ਉਹਦੇ ਨਾਲ ਜੁੜੇ ਰਹਿੰਦੇ ਹਮੇਸ਼ਾ। ਤੇ ਫਿਰ ਕੀ ਹੁੰਦਾ? ਮਨ ਸੀਤਲ ਹੋ ਜਾਂਦਾ। ਜਦੋਂ ਮਨ ਸੀਤਲ ਹੋ ਜਾਂਦਾ, ਇਹ ਤਨ ਸੀਤਲ ਹੋ ਜਾਂਦਾ, ਕਿਉਂਕਿ ਮਨ ਦਾ ਪਰਿਵਾਰ ਕੀ ਹੈ? ਸਰੀਰ ਦੇ ਅੰਗ। ਪਹਿਲਾਂ ਗਿਆਨ ਇੰਦਰੇ ਤੇ ਫਿਰ ਕਰਮ ਇੰਦਰੇ। ਗਿਆਨ ਇੰਦਰਿਆਂ ਦਾ ਸੰਬੰਧ ਹੈ ਸਰੀਰ ਨਾਲ, ਫੀਡਬੈਕ ਦਾ, ਗਿਆਨ ਦੇਣ ਦਾ, ਤੇ ਫਿਰ ਕਰਮ ਇੰਦਰਿਆਂ ਦਾ ਉਸ ਦੇ ਉੱਤੇ ਕੰਮ ਕਰਨ ਦਾ। ਜਦੋਂ ਫਿਰ ਇਹ ਸਾਰੇ ਇੱਕ ਰਸ ਹੋ ਜਾਂਦੇ ਆ, ਮਨ ਸ਼ਾਂਤ ਹੋ ਜਾਂਦਾ ਹੈ, ਮੁਖ ਉਜਲੇ, ਫਿਰ ਬੰਦੇ ਦੇ ਚਿਹਰੇ ਤੇ ਵੀ ਚਮਕ ਆ ਜਾਂਦੀ ਹੈ, ਰੋਸ਼ਨਾਈ ਆ ਜਾਂਦੀ ਹੈ। ਕਿਉਂ? ਕਿਉਂਕਿ ਪਹਿਲਾਂ ਅਸੀਂ ਕਿੱਥੇ ਘੁੰਮ ਰਹੇ ਹਾਂ? ਤ੍ਰਿਸ਼ਨਾ ਦੇ ਅਧੀਨ, ਦੁਨੀਆ ਦੇ ਜਾਲ ਵਿੱਚ ਮੱਚੇ ਮੱਚੇ, ਹਰ ਟਾਈਮ ਘਬਰਾਏ ਘਬਰਾਏ, ਡਰੇ ਡਰੇ, ਪਤਾ ਨਹੀਂ ਸਾਨੂੰ ਨਿੱਕੀਆਂ ਨਿੱਕੀਆਂ ਚੀਜ਼ਾਂ ਡਰਾ ਰਹੀਆਂ ਨੇ, ਲੋਕੀ ਸਾਨੂੰ ਡਰਾ ਰਹੇ ਆ।
ਦੇਖੋ ਨਾ, ਇੱਕ ਬੰਦਾ ਬਿੱਲੀ ਰਸਤੇ ਤੋਂ ਅੱਗੋਂ ਲੰਘ ਗਈ ਤੇ ਤਾਂ ਹੀ ਡਰ ਗਿਆ, ਇਹਦਾ ਮਤਲਬ ਅਸੀਂ ਡਰੇ ਹੋਏ ਆ। ਜਿਹੜਾ ਡਰਿਆ ਹੋਇਆ ਨਹੀਂ ਨਾ, ਉਹਦੇ ਕੋਲ ਇਹ ਚੀਜ਼ਾਂ ਨਹੀਂ ਲੱਗਦੀਆਂ, ਉਹਨੂੰ ਵਹਿਮ ਭਰਮ ਆਉਂਦੇ ਨਹੀਂ। ਸਾਰੀ ਖੇਡ ਇਹ ਸਾਡੀ ਸੋਚ ਦੀ ਹੈ। ਆਪਣੇ ਵਿਚਾਰ ਨੂੰ ਬਦਲੋ, ਮੁਸੀਬਤਾਂ ਨੂੰ ਝੱਲਣਾ ਸਿੱਖੋ। ਸੇਜ ਸੁਖਾਲੀ ਪਿਰ ਰਵੈ ਹਉਮੈ ਤ੍ਰਿਸ਼ਨਾ ਮਾਰ। ਜਦੋਂ ਮਨ ਸ਼ਾਂਤ ਹੋਇਆ ਤੇ ਪਰਮਾਤਮਾ ਕਿੱਥੇ ਰਹਿੰਦਾ? ਮਨ ਵਿੱਚ। ਫਿਰ ਆਪੇ ਯਾਦ ਆਏਗਾ। ਉਸ ਮਾਲਕ ਨਾਲ ਮਿਲਣ ਵਾਲੀ ਇਹ ਮਨ ਰੂਪੀ ਸੇਜ ਸੌਖੀ ਹੋ ਜੂਗੀ। ਹਉਮੈ ਤ੍ਰਿਸ਼ਨਾ ਮਾਰ, ਜਦੋਂ ਮੈਂ ਮੇਰੀ ਖਤਮ ਕਰ ਦਿੱਤੀ ਤੇ ਤ੍ਰਿਸ਼ਨਾਵਾਂ ਵੀ ਮਰ ਜਾਣਗੀਆਂ ਨਾਲ, ਤ੍ਰਿਸ਼ਨਾਵਾਂ ਵੀ ਮਰ ਜਾਣਗੀਆਂ, ਟੁੱਟ ਜਾਣਗੀਆਂ ਤ੍ਰਿਸ਼ਨਾਵਾਂ। ਕਿਉਂ? ਕਿਉਂਕਿ ਮੈਂ ਕਰਕੇ ਹੀ ਤ੍ਰਿਸ਼ਨਾ ਨੂੰ ਵੀ ਮੈਂ ਕਰਦਾ, ਮੈਂ ਕਰਦਾ, ਮੈਂ। ਕਰ ਕਿਰਪਾ ਕਰ ਆਇਆ ਗੁਰ ਕੀ ਹੇਤ ਅਪਾਰ। ਜਦੋਂ ਅਸੀਂ ਗੁਰੂ ਦੇ ਨਾਲ ਪਿਆਰ ਨਾਲ ਗੁਰੂ ਦੀ ਸ਼ਰਨ ਲਵਾਂਗੇ ਨਾ, ਤੇ ਗੁਰੂ ਦੀ ਕਿਰਪਾ ਹੋਊਗੀ, ਫਿਰ ਉਹ ਮਾਲਕ ਕਿਰਪਾ ਕਰਕੇ ਸਾਡੇ ਹਿਰਦੇ ਵਿੱਚ ਵਸ ਜਾਏਗਾ, ਕਿਉਂਕਿ ਗੁਰੂ ਦੇ ਰਾਹੀਂ ਵਸਣਾ ਹੈ, ਗੁਰਬਾਣੀ ਰਾਹੀਂ ਵਸਣਾ ਹੈ। ਬਰ ਪਾਇਆ ਸੁਹਾਗਣੀ ਕੇਵਲ ਏਕ ਮੁਰਾਰ। ਫਿਰ ਉਹ ਚੰਗੇ ਭਾਗਾਂ ਵਾਲੇ ਜੀਵ ਨੇ ਜਿਹੜੇ ਨਾ, ਉਹ ਇੱਕੋ ਹੀ ਮਾਲਕ ਨੂੰ ਮੰਨਦੇ ਹੈ। ਕਿਹੜਾ ਇੱਕ? ਜਿਹੜਾ ਸਰਬ ਵਿਆਪਕ ਹੈ। ਏਕ ਮੁਰਾਰ, ਮੁਰਾਰ ਕਹਿੰਦੇ ਹੁੰਦੇ ਆ, ਮੁਰਾਰ ਕਹਿੰਦੇ ਆ ਰਾਖਸ਼ਾਂ ਨੂੰ ਮਾਰਨ ਵਾਲਾ ਪ੍ਰਭੂ। ਹੁਣ ਇੱਥੇ ਸਾਡੇ ਕੋਲੇ ਕਿਹੜੇ ਰਾਖਸ਼ ਨੇ? ਆਹ ਸਾਡੇ ਵਿਚਾਰ, ਮਾੜੇ ਵਿਚਾਰ, ਮਾੜੀ ਸੋਚ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਸਾਰੇ ਮੁਰਾਰ ਉਹ ਨੇ, ਰਾਖਸ਼ ਨੇ। ਤੇ ਇਹਨਾਂ ਨੂੰ ਖਤਮ ਕਰਨ ਵਾਲਾ ਕੌਣ ਹੈ? ਮੁਰਾਰ ਪਰਮਾਤਮਾ ਇੱਕ ਹੈ। ਹੁਣ ਇੱਕ ਦਾ ਮਤਲਬ ਇਹ ਨਹੀਂ ਵੀ ਉਹ ਇੱਕ ਇਕਾਈ ਹੈ ਤੇ ਕਿਤੇ ਉਹਨੇ ਦਫ਼ਤਰ ਖੋਲ੍ਹਿਆ ਹੋਇਆ ਹੁੰਦਾ। ਇਸ ਚੀਜ਼ ਦਾ ਖਿਆਲ ਰੱਖਣਾ। ਇੱਕ ਦਾ ਮਤਲਬ ਹੈ ਏਕੋ, ਏਕੋ, ਏਕੋ ਦਾ ਮਤਲਬ ਹੈ ਉਹ ਸ਼ਕਤੀ ਆਪਣੇ ਆਪ ਵਿੱਚ ਵੀ ਹੈ, ਸੂਖਮ ਰੂਪ ਵਿੱਚ ਵੀ ਹੈ ਤੇ ਸਾਡੇ ਆਕਾਰਾਂ ਵਿੱਚ ਵੀ ਉਹੀ ਵਰਤ ਰਹੀ ਹੈ। ਹਰ ਇੱਕ ਆਕਾਰ ਵਿੱਚ, ਭਾਵੇਂ ਉਹ ਕੋਈ ਆਕਾਰ ਸਥਿਰ ਹੈ, ਭਾਵੇਂ ਕੋਈ ਚਲਾਇਮਾਨ ਹੈ, ਭਾਵੇਂ ਕੋਈ ਗਤੀ ਵਿੱਚ ਹੈ, ਭਾਵੇਂ ਖੜਾ ਹੈ। ਹੁਣ ਤੁਸੀਂ ਕਹੋਗੇ ਇਹ ਲੋਹੇ ਦਾ ਇੱਕ ਟੁਕੜਾ ਸਾਡੇ ਘਰ ਪਿਆ ਹੈ, ਸਾਨੂੰ ਤੇ ਉਹਦੇ ਵਿੱਚ ਰੱਬ ਨਹੀਂ ਦਿਸਦਾ। ਉਹਨੂੰ ਸਾਇੰਟਿਸਟ ਕੋਲੇ ਲੈ ਜਾਓ, ਉਹ ਦੱਸੇਗਾ ਇਹਦੇ ਵਿੱਚ ਗਤੀ ਹੈ। ਹਰ ਇੱਕ ਠੋਸ ਚੀਜ਼ ਦੇ ਇੱਕ ਅਣੂ ਵਿੱਚ ਪਰਮਾਣੂ ਹੈ ਤੇ ਪਰਮਾਣੂ ਦੇ ਵਿੱਚ ਤਿੰਨ ਤਰ੍ਹਾਂ ਦੇ ਸਿਸਟਮ ਨੇ, ਇਲੈਕਟ੍ਰੋਨ, ਪ੍ਰੋਟੋਨ ਤੇ ਨਿਊਟਰੋਨ। ਜਿਹੜੇ ਇਲੈਕਟ੍ਰੋਨ ਨੇ ਉਹ ਹਮੇਸ਼ਾ ਚਲਾਏਮਾਨ ਰਹਿੰਦੇ ਆ, ਚੱਲਦੇ ਰਹਿੰਦੇ ਆ, ਗਤੀ ਵਿੱਚ ਰਹਿੰਦੇ ਆ।
ਕਿਸੇ ਵੀ ਧਾਤੂ ਦੇ ਟੁਕੜੇ ਨੂੰ ਜਦੋਂ ਅਸੀਂ ਇੱਕ ਪਾਸਿਓਂ ਬਿਜਲੀ ਦਿੰਦੇ ਹਾਂ, ਬਿਜਲੀ ਦਾ ਨਾਂ ਕੀ ਹੈ ਅੰਗਰੇਜ਼ੀ ਵਿੱਚ? ਇਲੈਕਟ੍ਰੀਸਿਟੀ, ਯਾਨੀ ਇਲੈਕਟ੍ਰੋਨਾਂ ਦੀ ਇੱਕ ਧਾਰਾ। ਇਲੈਕਟ੍ਰੋਨ ਦੀ ਇੱਕ ਧਾਰਾ ਅਸੀਂ ਉਸ ਧਾਤੂ ਨੂੰ ਦਿੱਤੀ, ਉਹਦੇ ਵਿੱਚ ਜਿਹੜੇ ਇਲੈਕਟ੍ਰੋਨ ਸੀ ਉਹ ਗਤੀ ਕਰਕੇ ਅੱਗੇ ਲੰਘਦੇ ਗਏ, ਨਵੇਂ ਇਲੈਕਟ੍ਰੋਨ ਉਹਦੇ ਵਿੱਚ ਆਉਂਦੇ ਗਏ। ਇਸ ਤਰ੍ਹਾਂ ਇੱਕ ਧਾਰਾ ਪ੍ਰਵਾਹ ਬਿਜਲੀ ਚੱਲ ਪਈ ਉਹਦੇ ਵਿੱਚ। ਇਹ ਇਲੈਕਟ੍ਰੋਨ ਗਤੀ ਕਰ ਰਹੇ ਆ ਹੁਣ ਉਸ ਧਾਤੂ ਦੇ ਟੁਕੜੇ ਵਿੱਚ। ਉਹ ਮਾਲਕ ਦੀ ਸ਼ਕਤੀ ਸੂਖਮ ਤੋਂ ਸੂਖਮ ਦੇ ਵਿੱਚ ਵਰਤ ਰਹੀ ਹੈ ਤੇ ਵੱਡੇ ਤੋਂ ਵੱਡੇ ਆਕਾਰ ਵਿੱਚ ਵਰਤ ਰਹੀ ਹੈ। ਗੁਰੂ ਜੀ ਕਹਿੰਦੇ, ਜੋ ਬਰਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਸਮਝਣ ਦੀ ਲੋੜ ਹੈ ਇਹਨੂੰ, ਬਸ ਉਸ ਮਾਲਕ ਦੀ ਇਸ ਸ਼ਕਤੀ ਨੂੰ ਸਮਝੋ। ਸਭੈ ਗੁਨੇ ਬਖਸਾਏ ਲਇਓਨ, ਮੇਲੇ ਮੇਲਨਹਾਰ। ਉਹ ਮਾਲਕ ਜੀ ਦੇ ਉੱਤੇ ਕਿਰਪਾ ਕਰਦਾ ਨਾ, ਤੇ ਉਹ ਫਿਰ ਗੁਰੂ ਕੋਲੇ ਬੰਦੇ ਨੂੰ ਪੇਸ਼ ਕਰਦਾ ਹੈ, ਗੁਰੂ ਵੱਲ ਪ੍ਰੇਰਦਾ ਹੈ, ਤੇ ਗੁਰੂ ਫਿਰ ਸਾਰੇ ਗੁਨਾਹ ਬਖਸ਼ ਦਿੰਦਾ ਹੈ ਤੇ ਪ੍ਰਭੂ ਦੀ ਸਿਫਤ ਸਲਾਹ ਦੀ ਆਦਤ ਪਾ ਦਿੰਦਾ ਹੈ। ਗੁਰੂ ਜੀ ਸਾਨੂੰ ਕੀ ਦੇ ਰਹੇ? ਦੇਖੋ, ਅਸੀਂ ਗੁਰੂ ਜੀ ਕੋਲੋਂ ਆਈਏ, ਗੁਰਬਾਣੀ ਪੜ੍ਹੀਏ, ਸਮਝ ਵਧਾਈਏ, ਸਾਡਾ ਜੀਵਨ ਕੈਸਾ ਹੋਏਗਾ? ਸੱਚਾ ਤੇ ਸੁੱਚਾ ਹੋਏਗਾ। ਸੋ ਮਾਲਕ ਦੀ ਕਿਰਪਾ ਹੋਊਗੀ ਸਮਝੋ। ਜੇ ਅਸੀਂ ਗੁਰੂ ਦੀ ਗੱਲ ਮੰਨ ਲਈਏ, ਗੁਰੂ ਦੀ ਸ਼ਰਨ ਲੈ ਲਈਏ, ਗੁਰਬਾਣੀ ਦੀ ਸ਼ਰਨ ਲੈ ਲਈਏ, ਤੇ ਸਮਝੋ ਮਾਲਕ ਦੀ ਸਾਡੇ ਉੱਤੇ ਕਿਰਪਾ ਹੋਊਗੀ। ਅਸੀਂ ਕਹਿੰਦੇ ਹਾਂ, ਨਹੀਂ ਜੀ, ਸਾਡੇ ਤੇ ਤਾਂ ਕਿਰਪਾ ਹੀ ਨਹੀਂ ਹੋਈ, ਜਾ ਰਹੇ ਹਾਂ ਠੇਕੇ ਵੱਲ, ਤੁਰਿਆ ਨਹੀਂ ਜਾਂਦਾ, ਤੁਰਿਆ ਨਹੀਂ ਜਾਂਦਾ, ਪਰ ਉਧਰ ਨੂੰ ਤੇ ਫਿਰ ਜਾ ਰਿਹਾ ਨਾ, ਠੇਕੇ ਵੱਲ। ਕਿਉਂ? ਕਿਉਂਕਿ ਮਨ ਉਧਰ ਮੰਨਿਆ ਹੋਇਆ। ਜਿਸ ਦਿਨ ਮਨ ਇਧਰ ਮੰਨ ਗਿਆ ਕਿ ਗੁਰਦੁਆਰਾ ਸਾਹਿਬ ਜਾਣਾ ਤੇ ਕੁਝ ਲੈ ਕੇ ਆਉਣਾ ਅੱਜ, ਅਨਮੋਲ ਵਸਤੂ ਇਸ ਸੰਸਾਰ ਦੀ ਤੇ ਅਨਮੋਲ ਇਸ ਜੀਵਨ ਵਾਸਤੇ ਜਿਹੜੀ ਵਸਤ ਹੈ, ਉਹ ਗੁਰੂ ਕੋਲੇ ਹੈ। ਤੇ ਜਿਹਨੂੰ ਇਹ ਤਾਂਘ ਪੈ ਗਈ ਵੀ ਮੈਂ ਗੁਰੂ ਕੋਲੋਂ ਇਹ ਅਨਮੋਲ ਵਸਤੂ ਲੈ ਕੇ ਆਉਣੀ ਹੈ, ਬਸ। ਮੇਰੇ ਕੋਲ ਇੱਕ ਸਵਾਲ ਆਉਂਦਾ ਹੁੰਦਾ ਹੈ, ਉਹ ਸਵਾਲ ਇਹ ਹੈ ਕਿ ਜੀ ਅਸੀਂ ਵੀ ਪੀਂਦੇ ਹਾਂ, ਅਸੀਂ ਵੀ ਦੁਖੀ ਹਾਂ, ਅਸੀਂ ਦੁੱਖ ਨੂੰ ਭੁਲਾਉਣ ਵਾਸਤੇ ਪੀਂਦੇ। ਮੈਂ ਕਿਹਾ ਫਿਰ ਤੁਸੀਂ ਇਹਨਾਂ ਦੁੱਖਾਂ ਨੂੰ ਭੁਲਾਉਣ ਵਾਸਤੇ ਉਹ ਦਵਾਈ ਪੀਓ ਨਾ ਜਿਹੜੀ ਕਦੀ ਉਤਰਦੀ ਨਹੀਂ। ਤੁਸੀਂ ਪੀਂਦੇ ਹੋ ਸ਼ਾਮ ਨੂੰ, ਸਵੇਰ ਨੂੰ ਦੋ ਚਾਰ ਦੁੱਖ ਹੋਰ ਖੜੇ ਹੋ ਜਾਂਦੇ ਆ। ਕੱਲ੍ਹ ਜਿਹੜੇ ਪੈਸੇ ਸੀਗੇ, ਚਾਰ ਪੈਸੇ ਕਮਾਏ ਸੀ, ਉਹ ਰਾਤੀ ਤੁਸੀਂ ਦੁੱਖ ਭੁਲਾਉਣ ਵਾਸਤੇ ਲਾ ਦਿੱਤੇ ਆ, ਤੇ ਸਵੇਰੇ ਉੱਠਦੇ ਘਰਦਿਆਂ ਕਿਹਾ ਆਟਾ ਲੈ ਕੇ ਆ, ਲੂਣ ਲੈ ਕੇ ਆ, ਮਿਰਚ ਲੈ ਕੇ ਆ, ਆਹ ਦੁੱਖ ਹੋਰ ਆ ਗਿਆ ਇੱਕ। ਕਿਉਂ ਨਹੀਂ ਐਸੀ ਦਵਾਈ ਪੀ ਲਈ ਜਾਵੇ ਕਿ ਪੱਕਾ ਹੀ ਇਲਾਜ ਹੋ ਜਾਵੇ? ਉਹ ਪੀਏ ਨਾ।
ਜਿਹੜੀ ਨੂੰ ਅਸੀਂ ਟਰਾਲੀਆਂ ਤੇ ਲਿਖਾਈ ਫਿਰਦੇ ਹਾਂ, ਵੈਸੇ ਗੁਰਬਾਣੀ ਦੀ ਪੰਕਤੀ ਨਹੀਂ ਹੈ ਉਹ। ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਲਿਖਾਈ ਤੇ ਫਿਰਦੇ ਹਾਂ, ਪਰ ਅਮਲ ਭੋਰਾ ਜਿੰਨਾ ਵੀ ਨਹੀਂ ਸਾਡਾ। ਸੋ ਵਾਪਸ ਆ ਜਾਓ, ਉਧਰੋਂ ਵਾਪਸ ਆ ਜਾਓ, ਗੁਰੂ ਦੀ ਗੱਲ ਸੁਣੋ, ਗੁਰੂ ਦੀ ਗੱਲ ਦੀ ਸ਼ਰਨ ਲਓ, ਗੁਰਬਾਣੀ ਦੀ ਸ਼ਰਨ ਲਓ।
ਨਾਨਕ ਆਖਣ ਆਖੀਐ ਜੇ ਸੁਣ ਧਰੇ ਪਿਆਰ।
ਜਪਜੀ ਸਾਹਿਬ ਵਿੱਚ ਇੱਕ ਪੰਕਤੀ ਆਉਂਦੀ ਹੈ, ਆਖੈ ਮੰਗਹਿ ਦੇ ਦੇ ਦਾਤ ਕਰੇ ਦਾਤਾਰ, ਫਿਰ ਕੇ ਅੱਗੇ ਰੱਖੀਐ ਜਿਤ ਦਿਸੈ ਦਰਬਾਰ। ਸਾਡੇ ਕੋਲੇ ਸਾਡਾ ਕੀ ਹੈ? ਅਸੀਂ ਤੇ ਸਾਰਾ ਕੁਝ ਪਰਮਾਤਮਾ ਤੋਂ ਮੰਗ ਮੰਗ ਕੇ ਲਿਆ ਹੋਇਆ। ਇਹ ਸਰੀਰ ਵੀ ਉਹਦਾ ਹੈ, ਜਿੰਦ ਵੀ ਉਹਦੀ ਹੈ, ਵਾਯੂ ਵੀ ਉਹਦੀ ਹੈ, ਜਲ ਵੀ ਉਹਦਾ ਹੈ, ਸਭ ਕੁਝ ਉਹਦਾ ਹੈ। ਅਸੀਂ ਫਿਰ ਗੁਰੂ ਜੀ ਨੂੰ ਬਣਾ ਕੇ ਕੀ ਦੇ ਸਕਦੇ ਹਾਂ ਆਪਣੇ ਕੋਲੋਂ? ਸਾਡੇ ਕੋਲੇ ਤੇ ਸਾਡਾ ਕੁਝ ਵੀ ਨਹੀਂ ਹੈ। ਫਿਰ ਕੇ ਅੱਗੇ ਰੱਖੀਐ ਜਿਤ ਦਿਸੈ ਦਰਬਾਰ। ਗੁਰੂ ਜੀ ਸਾਡੇ ਅੰਦਰ ਸਵਾਲ ਪੈਦਾ ਕਰ ਦਿੰਦੇ ਆ, ਤੇਰੇ ਕੋਲੇ ਕੀ ਹੈ ਜਿਹੜਾ ਤੂੰ ਦੇ ਦੇ ਕੇ ਪਰਮਾਤਮਾ ਨੂੰ ਦੇਖ ਸਕਦਾ ਹੈ? ਫਿਰ ਅਗਲੀ ਪੰਕਤੀ ਪਤਾ ਕੀ ਹੈ? ਮੂੰਹੋਂ ਕੇ ਬੋਲਣ ਬੋਲੀਏ ਜਿਤ ਸੁਣ ਧਰੇ ਪਿਆਰ। ਉਹ ਕਿਹੜਾ ਬੋਲ ਹੈ ਜਿਹੜਾ ਮੂੰਹ ਤੋਂ ਬੋਲੀਏ ਕਿ ਪਰਮਾਤਮਾ ਨਾਲ ਸਾਡਾ ਪਿਆਰ ਪੈ ਜਾਏ? ਆਓ ਅੱਜ ਜਵਾਬ ਲੈ ਲਓ।
ਨਾਨਕ ਆਖਣ ਆਖੀਐ ਜੇ ਸੁਣ ਧਰੇ ਪਿਆਰ।
ਐਸਾ ਬੋਲ ਬੋਲੀਏ ਕਿ ਉਸ ਮਾਲਕ ਨਾਲ ਸਾਡਾ ਪਿਆਰ ਪੈ ਜਾਏ। ਉਸ ਮਾਲਕ ਦੇ ਹੁਕਮ ਨੂੰ ਮੰਨਾਂਗੇ ਨਾ, ਤੇ ਉਹਦੇ ਨਾਲ ਸਾਡਾ ਪਿਆਰ ਪੈ ਜਾਏਗਾ। ਸੌਖਾ ਤਰੀਕਾ ਸਮਝਣ ਦਾ ਦੱਸ ਦਿੰਦਾ। ਇੱਕ ਮਾਂ ਪਿਓ ਦੇ ਦੋ ਬੱਚੇ ਨੇ, ਚਾਰ ਬੱਚੇ ਨੇ। ਇੱਕ ਬੱਚਾ ਮਾਂ ਪਿਓ ਦਾ ਆਗਿਆਕਾਰੀ ਹੈ, ਹਰ ਇੱਕ ਗੱਲ ਸੁਣਦਾ ਧਿਆਨ ਨਾਲ, ਉਹ 'ਤੇ ਅਮਲ ਕਰਦਾ। ਕੁਦਰਤੀ ਤੌਰ ਤੇ ਮਾਂ ਪਿਓ ਦਾ ਪਿਆਰ ਉਹਦੇ ਨਾਲ ਵਧੇਗਾ ਨਾ। ਹਣ ਤੇ ਸਾਰੇ ਬੱਚੇ ਇੱਕ ਮਾਂ ਪਿਓ ਦੇ, ਸਾਰੇ ਬੱਚੇ ਮਾਂ ਪਿਓ ਦੇ ਨਾਲ ਹੀ ਰਹਿੰਦੇ ਆ ਨਾ। ਫਰਕ ਤੇ ਇਹ ਹੈ ਨਾ, ਇੱਕ ਉਹਨਾਂ ਦੇ ਹੁਕਮ ਨੂੰ ਮੰਨਦਾ, ਉਹਨਾਂ ਦੀ ਹੁਕਮ ਨੂੰ ਰਜਾ ਕਰਕੇ ਜਾਣਦਾ, ਇੱਕ ਉਹਨਾਂ ਦੇ ਹੁਕਮ ਨੂੰ ਸਜ਼ਾ ਕਰਕੇ ਜਾਣਦਾ। ਫਰਕ ਆਇਆ ਬਸ। ਇਹਨਾਂ ਚੀਜ਼ਾਂ ਨੂੰ ਸਮਝੋ, ਗੁਰਬਾਣੀ ਨਾਲ ਆਪ ਜੁੜੋ। ਜਿਹਨੇ ਵੀ ਆਪਣੇ ਜੀਵਨ ਨੂੰ ਸਫਲਾ ਬਣਾਉਣਾ ਹੈ, ਗੁਰਬਾਣੀ ਆਪ ਪੜ੍ਹੋ। ਜਦੋਂ ਤੱਕ ਬਾਣੀ ਤੁਸੀਂ ਆਪ ਨਹੀਂ ਪੜ੍ਹੋਗੇ ਨਾ, ਉਦੋਂ ਤੱਕ ਬਾਣੀ ਦਾ ਗਿਆਨ ਸਾਡੇ ਅੰਦਰ ਆਉਣਾ ਨਹੀਂ ਤੇ ਬਾਣੀ ਸਾਡੀ ਸਮਝ ਵਿੱਚ ਨਹੀਂ ਪੈਣੀ, ਸਾਡੇ ਪੱਲੇ ਕੱਖ ਨਹੀਂ ਪੈਣਾ। ਕਿਉਂ? ਕਿਉਂਕਿ ਅਸੀਂ ਬਾਣੀ ਨਾਲ ਜੁੜੇ ਨਹੀਂ ਤੇ ਬਾਣੀ ਨੂੰ ਸਮਝਿਆ ਨਹੀਂ ਤੇ ਐਸ।